ਕਿਹੜਾ ਬੰਦਾ ਕਰਦਾ ਕੁਛ ਖੱਟਦਾ, ਇੱਕ ਮਿਸਤਰੀ ਨਾਲ ਲੇਬਰ ਵਾਲਾ ਦਿਹਾੜੀ ਜਾਂਦਾ, ਆਥਣ ਨੂੰ ਜੇ ਦਿਹਾੜੀ ਲਾਊਗਾ 500-600 ਬਣਾ ਕੇ ਲਿਆਊਗਾ।
ਲਿਆਊਗਾ, ਗੱਲ
ਕੰਮ ਇਹ ਵੀ ਨਹੀਂ ਮਾੜਾ, ਆਪਦਾ ਸ਼ਾਹੀ ਕੰਮ ਆ।
ਸਹੀ ਗੱਲ ਹੈ।
ਆਪਦੇ ਕੰਮ ਵਰਗੀ ਰੀਸ ਨਹੀਂ, ਜਦ ਮਰਜੀ ਹੱਕ ਲਾ, ਜਦ ਮਰਜੀ ਬਿਠਾ ਲਾ, ਹਨਾ? ਐਸ਼ ਵਾਲਾ ਕੰਮ ਆ। ਕਿਸੇ ਦੇ ਆਪਾਂ ਅੰਡਰ ਲੱਗਾਂਗੇ, ਮੁਮਤਾਜ ਬਣਾ ਲਗਾ, ਚੱਕ ਤਸਲਾ ਓਏ, ਲਿਆ ਸੀਮੈਂਟ ਰੇਤਾ, ਚੱਕ ਢੋ ਇੱਟਾਂ। ਆਪਦੇ ਕੰਮ ਵਰਗੀ ਮੌਜ ਨਹੀਂ।
ਮੌਜ ਨਹੀਂ
ਆਪਦਾ ਕੰਮ ਆਪਦਾ ਹੀ ਹੁੰਦਾ ਵਾ। ਬੜਾ ਕੁਛ ਹੈ, ਬੜਾ ਕੁਛ ਆ।
ਫੇਰੀ ਜਾਵੇ, ਸੇਵਾ ਰੱਖੇ।
ਹੁਣ ਜੇ ਕਿਹੜਾ ਹੁਣ ਬੰਦਾ ਕੋਈ ਨਵਾਂ ਰੱਖਦਾ ਬੱਕਰੀਆਂ, ਕਿੰਨੇ ਕੁ ਬੱਕਰੀਆਂ ਦਾ ਕੰਮ ਸਟਾਰਟ ਕਰੇ?
ਹਾਂ। ਬੱਕਰੀਆਂ ਤੋਂ ਆਏ ਆ ਜੀ, ਇਹ ਤਾਂ ਬਾਕੀ ਆਪਣੋ ਆਪਣੀ ਗੁੰਜਾਇਸ਼ ਹੁੰਦੀ ਆ, ਹਨਾ। ਕੋਈ ਬੰਦਾ 10 ਤੋਂ, ਕੋਈ 5 ਤੋਂ ਆਪਦਾ, ਜੇ ਕਹੇ ਵੀ ਅੱਜੇ ਲੈ ਕੇ ਅੱਜੇ ਰੁਪਈਏ ਦੇਣੇ ਥੱਬੇ ਨਾ, ਸਬਰ ਕਰਨਾ ਪੈਂਦਾ। ਸਭ ਤੋਂ ਵੱਡੀ ਗੱਲ ਆ ਸਬਰ ਦੀ।
ਸਬਰ ਦੀ।
ਜਿਹਦੇ ਕੋਲੇ ਸਬਰ ਆ, ਸ਼ੁਕਰ ਆ ਨਾ, ਬਹੁਤ ਕੁਛ ਆ।
ਸਹੀ ਗੱਲ ਹੈ ਜੀ।
ਇਹ ਚਲੋ ਘਾਟੇ ਵਾਧੇ, ਇਹ ਤਾਂ ਬੰਦਿਆਂ ਦੇ ਜੇ ਨਫਾ ਨੁਕਸਾਨ ਨਾ ਹੋਵੇ ਨਾ, ਤਾਂ 100 ਕਿੱਲੇ ਵਾਲੇ ਨੂੰ ਫੇਲ ਕਰ ਦੂ।
ਸਹੀ ਗੱਲ ਹੈ।
ਇਹ ਤਾਂ ਵੀ ਜਾਣੀ ਆਹ ਦੁਨੀਆਦਾਰੀ ਵਿੱਚ ਵਪਾਰੀ ਚੱਲਦੀ ਆ, ਜਾਂ ਨਫੇ ਕਦੇ ਨੁਕਸਾਨ ਦੀ ਵਾਰੀ, ਇਹ ਤਾਂ ਚੱਲਦੀ ਓ ਆਈ।
ਕਿਆ ਬਾਤ ਆ ਬਾਈ, ਗੁਰਦਾਸ ਮਾਨ ਦਾ ਫੈਨ ਲੱਗਦਾ।
ਵੀ ਆਏਂ ਇਹ ਵੀ ਇਹਦਾ ਚੱਲਦੀ ਓ ਆਈ।
ਗੁਰਦਾਸ ਮਾਨ ਬਾਈ।
ਵੀ ਫੈਨ ਤਾਂ ਭਰਾਵਾ ਆਏਂ ਆ, ਚੰਗਾ ਕਹਿੰਦਾ ਅੱਵਲ ਤਾਂ ਚੰਗਾ ਮਿਲਦਾ ਨਹੀਂ, ਜੇ ਚੰਗਾ ਮਿਲ ਜੇ ਤਾਂ ਛੱਡਣਾ ਨਹੀਂ ਚਾਹੀਦਾ।
ਸਹੀ ਗੱਲ ਹੈ।
ਵੀ ਆਹ ਗੀਤ ਸੁਣੋ ਤਾਂ ਉਹ ਜਿਹਦੇ ਵਿੱਚ ਕੋਈ ਅਸਰ ਹੋਵੇ, ਫਿਰ ਉਹਦਾ ਜਾਏ ਕਿਸੇ ਦੀ ਗੱਲ ਸੁਣ ਕੇ ਉਹ ਤੇ ਅਮਲ ਹੀ ਨਹੀਂ ਕਰਨਾ, ਫਿਰ ਤਾਂ ਜਿਹੋ ਜਿਹਾ ਸੁਣਿਆ, ਜਿਹੋ ਜਿਹਾ ਨਾ ਸੁਣਿਆ, ਹਨਾ।
ਸਹੀ ਗੱਲ ਹੈ।
ਬਾਕੀ ਆਹ ਸਿਆਣੇ ਦਾ ਕਿਹਾ, ਔਲੇ ਦਾ ਖਾਧਾ ਗੈਲੋਂ ਸਵਾਦ ਆਉਂਦਾ। ਜਿਵੇਂ ਆਹ ਲਾਣੇਦਾਰ ਹੁਣੀ ਖੜੇ ਨੇ, ਆਹ ਮਾਮੇ ਹੁਣੀ ਖੜੇ ਨੇ, ਖਮਾਣੋ ਮਸ਼ਹੂਰ ਰਿਹਾ ਮਾਮਾ ਸਾਡਾ ਇਹ ਬਿੱਲੋ। ਨਾਗਰੀਆਂ ਡੱਬੀਆਂ ਪਹਿਲਾਂ ਇਹਦੇ ਕੋਲ ਹੁੰਦੀਆਂ ਸੀ, ਬਾਕੀ ਖਮਾਣੋ ਤੇ ਮਸ਼ਹੂਰ ਰਿਹਾ।
ਠੀਕ ਆ ਬਾਪੂ ਜੀ।
ਹਾਂਜੀ, ਹਾਂਜੀ, ਕਲਾਹੀ ਤੋਂ ਬੂਟੇ ਕੋਲੋਂ ਗਏ ਤੇ ਕਲਾਹੀ ਬੂਟਾ ਮੁੰਡੇ ਖੜੇ ਨੇ ਉਹਦੇ ਬੂਟੇ ਸਾਡੇ ਕਲਾਹੀ ਤੋਂ। ਹਾਂ, ਬੜੀਆਂ ਪੁਲਸੀ ਕੋਲੋਂ ਇੱਧਰੋਂ ਤੁਰੇ
ਇਹਨਾਂ ਨੇ ਹੁਣ ਬਾਪੂ ਜੀ ਆਪਣੇ ਬੱਕਰੀਆਂ ਹੈਗੀਆਂ ਨੇ?
ਹੈਗੀਆਂ, ਹੈਗੀਆਂ, ਹੈਗੀਆਂ।
ਕਰਾਵਾਂਗੇ ਬਾਈਆਂ ਨਾਲ, ਬਾਪੂ ਨਾਲ ਗੱਲਬਾਤ, ਦਿਖਾਵਾਂਗੇ ਬੱਕਰੀਆਂ।
ਇਹ ਤਾਂ ਹੱਡਾਂ ਦੇ ਨਾਲ ਹੀ ਜਾਣਗੀਆਂ ਭਰਾਵਾ, ਹਨਾ?
ਸਹੀ ਹੈ ਜੀ।
ਵੀ ਆਏਂ ਆ, ਜਿਹਨੂੰ ਇਸ਼ਕ ਲੱਗ ਗਿਆ, ਜਿਹਨੇ ਟਾਈਮ ਪਾਸ ਕਰਨਾ, ਉਹਦਾ ਫਾਇਦਾ ਕੋਈ ਨਹੀਂ।
ਠੀਕ ਹੈ ਜੀ। ਪੜ੍ਹੇ ਕਿੰਨਾ ਕੁ?
ਪੜ੍ਹ ਤਾਂ ਬਸ ਗਿਣ ਲਈਦਾ, ਹਿਸਾਬ ਕਿਤਾਬ ਕਰ ਲਈਦਾ, ਐਂ ਆ ਹਨਾ।
ਗਿਆ ਉਹ ਕਦੇ ਸਕੂਲ?
ਹੈ, ਸਕੂਲ ਗਿਆ ਮੈਂ।
ਉਹ ਤਾਂ ਐਂ ਕਰਕੇ ਰੱਖਿਆ, ਠੀਕ ਆ।
ਠੀਕ ਹੈ, ਸਕੂਲ ਗਿਆ ਮੈਂ।
ਸਕੂਲ ਜਾਂਦਾ ਰਿਹਾ ਬਾਈ, ਕਹਿੰਦਾ ਵੀ ਉਹ ਹਿਸਾਬ ਕਿਤਾਬ ਕਰ ਲੈ।
ਕਰ ਲਈਦਾ, ਕਰ ਲਈਦਾ, ਹਿਸਾਬ ਕਿਤਾਬ ਕਰ ਲਈਦਾ, ਹਨਾ।
ਠੀਕ ਹੈ।
ਬਾਕੀ ਆਏਂ ਤਾਂ ਫਿਰ ਜੇ ਹੁਣ ਹਿਸਾਬ ਕਿਤਾਬ ਨਾਲ ਤੁਰੇ ਜਾਂਦੇ ਨੂੰ ਵੇਚ ਕੇ ਖਾ ਜੇ, ਦੁਨੀਆਦਾਰੀ ਆ ਇਹ।
ਪਹਿਲਾਂ ਜੀ ਹੁਣ
ਭਲੇ ਮਾਨਸ ਦਾ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ।
ਕਲਯੁੱਗ ਆ।
ਭਲੇ ਮਾਨਸ ਦਾ ਅੱਜ ਕੱਲ੍ਹ ਭਰਾਵਾ ਜ਼ਮਾਨਾ ਨਹੀਂ ਹੈਗਾ, ਹਨਾ।
ਕਲਯੁੱਗ ਆ ਗਾ। ਬਹੁਤ ਵਧੀਆ ਗੱਲ ਆ ਬਾਈ ਜੀ, ਤੁਹਾਡਾ ਸ਼ੌਕ ਸਾਨੂੰ ਵਧੀਆ ਲੱਗਿਆ।
ਟਾਈਮ ਪਾਸ ਆ, ਬਾਕੀ ਭਰਾਵਾ ਹੋ ਹੀ ਜਾਣਾ, ਹਨਾ।
ਬਾਕੀ ਉਹੀ ਗੱਲ ਆ।
ਸ਼ੁਕਰ ਆ ਰੱਬ ਦਾ ਆਪਣਾ, ਵਧੀਆ ਪਰਮਾਤਮਾ ਦਾ
ਪੁਰਾਣੇ ਬੰਦੇ ਕਿਹੜੇ ਆਪਦੇ ਕਹਿਣਾ ਬੱਕਰੀਆਂ ਸਾਂਭੀ ਬੈਠੇ ਨੇ, ਅਸੀਂ ਉਹਨਾਂ ਦਾ ਧੰਨਵਾਦ ਮੰਨਦੇ ਆ।
ਬਸ ਜੀ, ਬਸ।
ਅੱਜ ਕੱਲ੍ਹ ਤਾਂ ਫਿਰ ਨਵਾਂ ਪੋਸਟ ਜਾ ਕੇ ਅਗਲਾ ਕਹਿੰਦਾ ਯਾਰ ਕਿੱਥੇ ਦੇਖਾਂਗੇ।
ਬਾਬਾ ਬੋਲ ਕਿੱਥੇ।
ਗੱਲ ਤਾਂ ਉਹੀ ਆ, ਪੱਠਾਂ ਪੁੱਠਾਂ ਪਾਲੀ ਜਾਵੇ, ਪੱਠਾਂ ਤੇ ਬੱਕਰੀਆਂ ਬਣ ਜਾਂਦੀਆਂ ਨੇ, ਹਨਾ।
ਚੰਗੀ ਗੱਲ।
ਐ ਚੰਗਾ ਬੋਕ ਬਾਕ ਛੱਡ ਕੇ ਮੇਮਣੀਆਂ ਪਾਲ ਲੇ।
ਪਾਲ ਲੇ ਜੀ।
ਐਂ ਕਰਕੇ ਆਪਦਾ ਹੋਰ ਗੱਲ।
ਹੁਣ ਜੇ ਆਪਾਂ ਗੱਲ ਕਰੀਏ ਵੀ ਬੱਕਰਾ ਹੁਣ ਬੱਕਰੀਆਂ ਦੇ ਕਈਆਂ ਛੱਡਣਾ ਚਾਹੀਦਾ, ਮਾੜੇ ਮੋਟੇ ਬਾਈਆਂ ਨੂੰ ਪੁਆਇੰਟ ਦੱਸ ਦਿਓ।
ਬੱਕਰਾ ਇਹ ਆਪੋ ਆਪਣੀ ਸੋਚ ਆ, ਹਨਾ, ਸ਼ੌਂਕ ਆ।
ਹਾਂ, ਫੇਰ ਵੀ ਮਾੜਾ ਜਿਹਾ।
ਜਿਵੇਂ ਕਹਿੰਦਾ ਬੈਲੀਆਂ ਨੇ ਬੈਲ ਕਮਾਉਣੇ, ਮਾਪੇ ਭਾਵੇਂ ਗਾਲਾਂ ਕੱਢਦੇ, ਕਿਸੇ ਨੂੰ ਕਾਲੇ ਦਾ ਸ਼ੌਂਕ ਆ, ਕਿਸੇ ਨੂੰ ਲੋਹੇ ਦਾ, ਕਿਸੇ ਨੂੰ ਡੱਬੇ ਦਾ ਸ਼ੌਂਕ ਹੁੰਦਾ ਆਪੋ ਆਪਣਾ।
ਮੈਂ ਕਾਲੇ ਦਾ ਸ਼ੌਂਕੀ ਆ।
ਆਹ ਮੁੰਡਾ ਖੜਾ।
ਚਿੱਟੀ ਚਿੱਟੀਆਂ ਜਿਹੀਆਂ ਹੋਈ ਜਾਂਦੀਆਂ
ਇਹ ਵੀ ਬਾਈ
ਇਹ ਤੂੰ ਕਾਲਾ
ਇਹ ਬੱਕਰੀਆਂ ਕਾਲੀਆਂ ਲੈ ਸੁਣਾ ਦੇ, ਇਹਦੀ ਕਰਾ ਦੇ ਗੱਲ ਇਹਦੀ।
ਨਹੀਂ, ਮੈਂ ਨਹੀਂ ਕਰਨੀ, ਤੁਸੀਂ ਬਸ।
ਅੱਗ ਲੱਗਦੀ ਆ।
ਨਹੀਂ, ਨਹੀਂ, ਉਹਦਾ ਚਾਚਾ ਯਾਰ ਇੰਟਰਵਿਊ ਹੁਣ ਕੀ ਨਹੀਂ ਕਰੇਗਾ।
ਹਾਂ, ਦੱਸ ਬਾਈ।
ਤੂੰ ਆਹ ਕਾਲੇ ਪੀਲੇ ਦੱਸੀ।
ਹਾਂ, ਠੀਕ ਨੇ ਵੀਰੇ, ਵਧੀਆ ਨੇ ਹਾਲ ਚਾਲ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸਲਾਣਾ ਜੀ, ਸਲਾਣਾ।
ਕਿੰਨੇ ਬੱਕਰੀਆਂ ਨੇ ਆਪਣੇ ਲਈ?
ਬੱਕਰੇ ਹੈਗੇ 7-8 ਕੁ ਮੇਰੇ ਕੋਲ। ਹਾਂ।
ਠੀਕ ਹੈ ਜੀ।
ਇਹ ਵੀ ਨਹੀਂ ਵਾ,
ਚਾਰ ਪੰਜ ਕਾਲੀਆਂ ਨੇ, ਬਾਕੀ ਪੰਜ ਛੇ ਕੁ ਦੂਜੀਆਂ ਨੇ।
ਠੀਕ ਹੈ ਬਾਈ ਕਹਿੰਦਾ ਬਾਈ ਕਹਿੰਦਾ ਵੀ ਆਪਾਂ ਨੇ ਕਹਿਣਾ ਕਾਲੀਆਂ ਬੱਕਰੀਆਂ ਦਾ ਸ਼ੌਂਕ ਕਰਨਾ, ਕੀ ਗੱਲ ਗਾਹਾਂ ਕਾਲੀਆਂ ਵਧਾਏਗਾ?
ਡੱਬੀਆਂ ਜੀਆਂ। ਹਾਂ, ਕਾਲੀਆਂ ਵਧਾਉਣੀਆਂ ਨੇ ਜੀ ਆਪਾਂ ਨੇ। ਹਾਂ, ਕਾਲੀਆਂ ਦਾ ਹੀ ਸ਼ੌਂਕੀ ਆ।
ਕਾਲੀਆਂ ਦਾ ਕਿੱਥੋਂ ਸ਼ੌਂਕ ਪੈ ਗਿਆ?
ਬਚਪਨ ਤੋਂ ਹੀ ਮੈਂ ਬੱਕਰੀਆਂ ਚਾਰਦਾ ਹੁੰਦਾ, ਛੋਟਾ ਹੁੰਦਾ ਹੀ ਬੱਕਰੀਆਂ ਚਾਰਦਾ ਹੁੰਦਾ। ਹਾਂ, 10-15 ਕੁ ਸਾਲ ਦੀ ਬ੍ਰੇਕ ਪਈ ਤੇ ਉਸ ਤੋਂ ਬਾਅਦ ਚ ਮੈਂ ਫੇਰ ਬੱਕਰੀਆਂ ਚਾਰਨ ਲੱਗ ਗਿਆ।
ਠੀਕ ਹੈ।
ਹਾਂ ਜੀ, ਹੁਣ ਵੀ ਬੱਕਰੀ ਚਾਰਦਾ, ਹੁਣ ਵੀ ਬੱਕਰੀਆਂ ਨੇ।
ਠੀਕ ਹੈ, ਵਧੀਆ ਚੱਲੀ ਜਾਂਦਾ?
ਹਾਂ, ਵਧੀਆ ਚੱਲੀ ਜਾਂਦਾ ਜੀ, ਹਾਂ ਜੀ।
ਠੀਕ ਹੈ, ਵਧੀਆ ਬੱਚੇ ਪੜ੍ਹ ਰਹੇ ਨੇ?
ਹਾਂ, ਬਸ ਵਧੀਆ ਬੱਚੇ ਪੜ੍ਹਦੇ ਨੇ ਜੀ।
ਚਲ ਵਧੀਆ, ਬੱਚੇ ਪੜ੍ਹਦੇ ਵੀ ਹੋਣੇ ਆਪਣੇ?
ਹਾਂ, ਪੜ੍ਹਦੇ ਨੇ ਜੀ।
ਚਲੋ ਸ਼ੁਕਰ ਹੈ।
ਹਾਂ, ਬਾਕੀ ਦੋ ਕੁ ਹਟ ਗਏ ਜੀ, ਚਾਰ ਬੱਚੇ ਆ ਆਪਣੇ।
ਠੀਕ ਹੈ ਜੀ।
ਹਾਂ।
ਚੰਗੀ।
ਚਲ ਫਿਰ ਅੱਜ ਬੱਚਿਆਂ ਨੂੰ ਕਿਹਾ ਵੀ ਭਾਈ ਤੁਸੀਂ ਉਰੀ ਘੁਮਾ ਲਓ ਚਲ ਇਹਨਾਂ ਨੂੰ, ਵੀ ਮਾੜਾ ਜਿਹਾ ਮੈਂ ਮੇਲੇ ਤੇ ਜਾ ਆਵਾਂ ਬਾਬੇ ਦੇ।
ਉਰੇ ਲਿਆਇਆ ਮਾਲ ਪਸ਼ੂ?
ਨਾ, ਉਰੇ ਨਹੀਂ ਲਿਆਂਦਾ ਜੀ ਮੈਂ।
ਠੀਕ ਹੈ ਜੀ।
ਹਾਂ।
ਉਹ ਆਪ ਆ ਗਿਆ?
ਹਾਂ, ਮੈਂ ਆਪ ਆ ਗਿਆ।
ਗੱਲ ਉੱਡੀ ਆਪ ਆ ਕੇ ਜਦ ਮਾਲ ਲਿਆਏਗਾ ਲਿਖੇ ਆ।
ਹਾਂ ਜੀ, ਹਾਂ ਜੀ।
ਚਲੋ ਬਾਬਾ ਜਾਣੀ ਜਾਣਾ ਵੈਸੇ, ਹਨਾ?
ਬਿਲਕੁਲ।
ਹਾਂ, ਹੋਰ ਸੁਣਾਓ?
ਬਾਬਾ ਦੀ ਹੈ ਜੀ ਜੋ ਸਮਾਂ ਲੱਗਦਾ।
ਹੁਣ ਨਵੇਂ ਬੰਦਿਆਂ ਨੂੰ ਕੀ ਕਹਿਣਾ ਚਾਹੁੰਦੇ, ਮਾੜਾ ਮੋਟਾ ਮੈਸੇਜ ਦਿਓ।
ਬਸ ਨਵੇਂ ਬੰਦਿਆਂ ਨੂੰ ਕੀ ਕਹਿਣਾ, ਪੁਰਾਣੇ ਬੰਦੇ ਤਾਂ ਇਹੀ ਕਹਿੰਦੇ ਨੇ ਭਾਈ ਵਧੀਆ ਮਾਲ ਪਸ਼ੂ ਦੀ ਸੇਵਾ ਰੱਖੋ, ਤਾਂ ਹੀ ਇਹ ਕੁਛ ਰੱਖ ਦੰਦੀਆਂ ਨੇ। ਜੇ ਇਹ ਧੁੱਪਾਂ 'ਚ ਖੜੀਆਂ ਨੇ ਜਾਂ ਘਰੇ ਕੀਲੇ ਤੇ ਬੰਨੀਆਂ ਖੜੀਆਂ ਨੇ, ਫਿਰ ਇਹ ਕੁਛ ਨਹੀਂ ਦਿੰਦੀਆਂ। ਹਾਂ, ਜੇ ਮਿਹਨਤ ਕੋਈ ਵੀ ਹੈ, ਕਿਸੇ ਵੀ ਤਰ੍ਹਾਂ ਦੀ ਮਿਹਨਤ ਲਾ ਲਓ, ਉਹ ਫਲ ਦਊ ਇਹ ਦਊ। ਹਾਂ, ਜੇ ਮਿਹਨਤ ਕਰਾਂਗੇ ਆਪਾਂ। ਹਾਂ। ਹੁਣ ਜਿਵੇਂ ਮੁੰਡਾ ਜੱਸਾ ਸਿੰਘ ਖੰਨੇ ਵਾਲਾ ਕਹਿੰਦਾ ਸੀਗਾ ਵੀ ਆ ਵੀ ਇੱਕਣਾ ਬੱਕਰੀ ਇੱਕਣਾ, ਵੀ ਗੱਲਾਂ ਉਹਦੀਆਂ ਬਿਲਕੁਲ ਉਹ ਸਹੀ ਨੇ ਉਸ ਮੁੰਡੇ ਦੀਆਂ।
ਹਾਂ, ਗੱਲਾਂ ਬਹੁਤ ਬਾਈ ਟਕੇ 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 ਤੇ ਗੱਲਾਂ ਸੁਣਾ ਕੇ ਗਿਆ।
ਮਿਹਨਤ ਦੇ ਨਾਲ ਹੀ ਆ ਜੋ ਕੁਛ ਹੈਗਾ। ਹਾਂ ਜੀ, ਹਾਂ ਜੀ।
ਤੇ ਬਾਈ ਉਹੀ ਗੱਲ ਆ, ਬਾਕੀ ਜਦੋਂ ਬੱਕਰੀਆਂ ਦੇ ਵਿੱਚ ਬੰਦਾ ਬਹਿ ਜਾਂਦਾ, ਤਜਰਬਾ ਹੀ ਵਧ ਜਾਂਦਾ।
ਤਜਰਬਾ ਵੱਧਦਾ ਫਿਰ, ਜਦੋਂ ਆਪਾਂ ਕੰਮ ਨੇੜੇ ਲੱਗੇਂਗੇ ਤਾਂਹੀਓ ਆਪਾਂ ਨੂੰ ਪਤਾ ਲੱਗੂ। ਹੁਣ ਦੂਰ ਖੜ ਕੇ ਦੇਖੀ ਜਾਓ, ਐਂ ਹੁਣ ਕੀ ਪਤਾ ਲੱਗੂਗਾ?
ਪਤਾ ਲੱਗਦਾ ਜੀ।
ਹਾਂ, ਲਵੇ ਖੜੇ ਤੇ ਪਤਾ ਲੱਗਦਾ।
ਨਾ, ਗੱਲ ਸਹੀ ਹੈ ਜੀ। ਹੁਣ ਜੇ ਆਪਾਂ ਗੱਲ ਕਰੀਏ ਬੱਕਰੀ ਦੀ ਕਮਾਈ ਕਿਵੇਂ ਲਈਏ ਆਪਾਂ, ਬੱਕਰੀਆਂ ਤੋਂ ਕਮਾਈ ਕਿਵੇਂ ਲੈਤੀ ਜਾਵੇ ਬਾਈ?
ਕਮਾਈ ਤਾਂ ਇਹੀ ਆ ਵੀ ਬੱਕਰੀ ਸਮੇਂ ਸਿਰ ਗੱਭਣ ਕਰਾਓ ਸਮੇਂ ਸਿਰ। ਜੇ ਬੱਕਰੀ ਤੋਂ ਡਬਲ ਸੂਆ ਲੈਣਾ, ਫਿਰ ਬੱਕਰੀ ਕਮਜ਼ੋਰ ਹੁੰਦੀ ਆ। ਸਾਲ ਦੇ ਵਿੱਚ ਅਸਲ 'ਚ ਮਹੀਨਾ 'ਚ ਬੱਕਰੀ ਦਾ ਸੂਆ ਇੱਕ ਇੱਕ ਲੈਣਾ ਚਾਹੀਦਾ।
ਇੱਕ ਹੋਣਾ ਚਾਹੀਦਾ।
ਵਿੱਚ ਬੱਕਰੀ ਵਾਲੇ ਇਹ ਜਿਹੇ ਨੇ 12 ਮਹੀਨੇ 30 ਦਿਨ ਬੱਕਰੀ ਦਾ ਪੱਲਾ ਚੱਕ ਕੇ ਰੱਖਦੇ ਨੇ।
ਸਹੀ ਗੱਲ ਹੈ ਜੀ, ਨਾ ਬੱਕਰੀ ਖਰਾਬ ਹੁੰਦੀ ਹੈ।
ਉਹਦੇ ਨਾਲ ਬੱਕਰੀ ਕਮਜ਼ੋਰ ਹੁੰਦੀ ਆ।
ਠੀਕ ਹੈ ਜੀ।
ਨਾ ਹਰ ਜੋਗੀ ਆਪਣੇ ਜੋਗੀ ਰਹਿੰਦੀ, ਨਾ ਗਾਂ ਵਾਲੇ ਜੋਗੀ ਰਹਿੰਦੀ ਆ।
ਠੀਕ ਹੈ ਜੀ ਗੱਲ।
ਉਹ ਖੂਨ ਚੋਂ ਹੀ ਖੂਨ ਬਣਦਾ, ਗਾਂ ਬੱਚਾ ਵੀ ਉਹ 'ਚ ਹੀ ਹੋਣਾ ਤਿਆਰ।
ਸਹੀ ਗੱਲ ਹੈ ਜੀ, ਬੱਕਰੀ 'ਚ ਜਾਨ ਨਹੀਂ ਰਹਿੰਦੀ।
ਬੱਕਰੀ 'ਚ ਜਾਨ ਨਹੀਂ ਰਹਿੰਦੀ, ਕਮਜ਼ੋਰ ਪੈ ਜਾਂਦੀ ਆ।
ਕਮਜ਼ੋਰ ਪੈ ਜਾਂਦੀ।
ਕਮਜ਼ੋਰ ਪੈ ਜਾਂਦੀ ਆ।
ਸਹੀ ਗੱਲ ਹੈ ਬਾਈ ਜੀ।
ਸਾਲ ਤੇ ਇੱਕ ਸਾਲ 'ਚ ਇੱਕੇ ਸੂਆ ਲਓ।
ਠੀਕ ਹੈ।
ਸਹੀ ਢੰਗ ਨਾਲ ਉਹਦਾ ਬੱਚਾ ਪਾ ਲਓ। ਜੇ ਚਾਰ ਪਸ਼ੂ ਨੇ ਕੋਲ, ਸੇਰ ਗਰੀਬ ਬੰਦੇ ਦਾ ਦੁੱਧ ਵੀ ਪੈ ਸਕਦਾ।
ਪੈ ਸਕਦਾ ਜੀ।
ਜਦੋਂ ਆਪਾਂ ਸਮੇਂ ਸਿਰ ਬੱਕਰੀ ਸਵਾਏਂਗੇ, ਫਿਰ ਉਹਦਾ ਦੁੱਧ ਵੀ ਪਾ ਸਕਦਾ।
ਸਹੀ ਗੱਲ ਹੈ ਜੀ। ਪਾ ਸਕਦਾ।
ਹਾਂ।
ਨਾ, ਗੱਲ ਸਹੀ ਹੈ ਜੀ। ਚੰਗਾ ਲੱਗਾ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਕਰਨ ਵਾਸਤੇ।
ਠੀਕ ਹੈ ਓਕੇ ਜੀ,
ਠੀਕ ਹੈ ਜੀ, ਸਮਾਂ ਦੇਣ ਵਾਸਤੇ। ਇੱਧਰ ਬਾਕੀ ਆਪਣੇ ਬੰਦੇ ਪਾਈ ਜਾਂਦੇ ਵੀਰੇ ਵੀਡੀਓ, ਧੱਕਾ ਤਾਂ ਦਿਖਦਾ ਜਾਈ ਤੋਂ। ਟਾਈਮ ਨਹੀਂ ਮਿਲ ਰਿਹਾ ਵੀਡੀਓ ਦਾ, ਘੁਮਾਈ ਜਾਵਾਂਗੇ। ਤੈਨੂੰ ਪਤਾ ਮੇਲੇ ਚੱਲੀ ਜਾਂਦੇ ਨੇ, ਹੁਣ ਪ੍ਰੋਗਰਾਮ ਚੱਲੀ ਜਾਂਦਾ।
ਹਾਂ ਆਪਣਾ ਫੋਨ ਕਰ ਫੇਰ ਕਹ ਹੋ ਜਾਵੇ।
ਲੈ ਬਾਈ, ਬਾਈਆਂ ਨੇ ਧਰ ਰੱਖੀ ਆ ਚਾਹ ਗਰਮਾ ਗਰਮ ਹੈ। ਬਾਈਆਂ ਚਾਹ ਦਿਖਾ ਦੇ ਓਏ ਬਿੱਕਰ। ਚਾਹ ਪਿਆਉਣਗੇ ਬਾਈ, ਕਹਿੰਦਾ ਚਾਹ ਪਿਆਉਣੇ ਸਾਨੂੰ ਪਹਿਲਾਂ।
ਨਾਲੇ ਕਾਲੇ ਨੂੰ ਕਹਿ ਕੈੜਾ ਕਰ ਜੇ ਭੈਣ ਦੀਆਂ ਚਾਹ ਪਿਲਾ ਮਾਲਕ ਵਾ।
ਰਸੋਈਆਂ ਵਾਲੇ ਬੱਕਰੇ ਬੜਾ ਤਿਆਰ ਕਰਦੇ ਨੇ ਹਨਾ? ਰਸੋਈ ਵਾਲੇ ਬੱਕਰੇ ਬੜਾ ਤਿਆਰ ਕਰਦੇ ਨੇ।
ਕਹਿੰਦਾ ਬੁੰਡ, ਕਹਿੰਦਾ ਬੁੰਡ ਵੀ ਨਹੀਂ, ਕਹਿੰਦਾ ਬੁੰਡ ਵੀ ਨਹੀਂ, ਕਹਿੰਦਾ ਬੁੰਡ ਵੀ ਪਹਿਲਾਂ ਬਣਵਾ ਲਈ।
ਉਹ ਵੀਡੀਓ ਬਣਾਉਣੀ ਆ ਯਾਰ, ਵੀਡੀਓ। ਆਇਆ ਕਿਹੜਾ ਖੜੇ।
ਮੈਂ ਕਿਹਾ ਇਹਨੇ ਪਹਿਲਾਂ ਬਣਵਾ ਲਈ, ਮੈਂ ਕਿਹਾ ਕਿੰਨਾ ਕੁ ਟਾਈਮ ਤੁਹਾਡੇ ਮੂਹਰੇ
ਦੱਸ ਕੇ ਲਾਈ ਜਗ੍ਹਾ ਜਦੋਂ ਗੱਲ ਕਰਾਂਗੇ, ਤੂੰ ਬਣਾ ਲੈ।
ਤੇ ਉੱਥੇ ਆਇਆ ਜੀ। ਤੇਰੇ ਜੱਸਾ ਤੇ ਡੈਡੀ ਜਾਣਾ, ਛੋਟਾ ਹੀ ਆ ਉਹਦਾ ਜੱਸਾ, ਜੱਸਾ ਰੋਡਾ ਬਿੱਲਾ ਜਿਹਾ। ਉਹਦੇ।